ਪੀਓ ਪੀਓ ਵੀ, ਟੂਟੀਆਂ ਲੱਗੀਆਂ, ਪੀਓ ਪਾਣੀ।
ਖੜਾ ਜਾ।
ਪਾ ਦੇ ਆਪਦੇ ਹੱਥੀਂ ਪਾ ਦੇ, ਕੋਈ ਨਹੀਂ, ਪਾ ਦੇ, ਪਾ ਦੇ।
ਤੇ ਲੰਬੜਦਾਰ ਜੀ, ਸਾਡੇ ਕੋਲ ਆਓ, ਇੱਧਰ ਇੱਧਰ ਇੱਧਰ, ਸਾਡੇ ਕੋਲ ਆਓ ਤੇ ਆਪਣੀ ਵੈਰਾਈਟੀ। ਦਿੱਲੀ ਵਾਲਿਆਂ ਦੀ ਭਾਰੀ ਸੇਲ ਇੱਧਰ ਹੈ। ਹਾਂਜੀ, ਉੱਧਰ ਨਹੀਂ, ਇੱਧਰ ਇੱਧਰ।
ਬੋਤਲਾਂ ਭਰ ਲਓ।
ਵੇਸਟ ਜ਼ਿਆਦਾ ਕਰਦੇ ਯਾਰ ਪਾਣੀ ਯਾਰ, ਰੋਜ਼ ਦੇ ਜ਼ਿਆਦਾ ਪੀਂਦੇ ਘੱਟ ਹੈ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਸਾਡੀ ਧਰਮ ਰੱਖਿਆ ਮੰਚ ਵੱਲੋਂ ਜਿਹੜੀ ਪਿਛਲੇ ਕਈ ਸਾਲਾਂ ਤੋਂ ਜਿਹੜੀ ਅਗਰ ਹਰ ਗਰਮੀਆਂ ਦੇ ਵਿੱਚ ਜਿਹੜੀ ਪਾਣੀ ਦੀ ਸੇਵਾ ਨਿਭਾ ਰਹੀ ਆ, ਮੋਬਾਈਲ ਵਾਟਰ ਟੈਂਕਰ ਬਣਾਏ ਹੋਏ ਆ ਧਰਮ ਰੱਖਿਆ ਮੰਚ ਵੱਲੋਂ। ਇਹ ਹਰ ਗਰਮੀਆਂ ਦੇ ਵਿੱਚ ਸ਼ਹਿਰ ਦੇ ਵਿੱਚ ਵਿਭਿੰਨ ਵਿਭਿੰਨ स्थानों स्थानों पे जाके वो वाटर टैंकर लगाए जाते हैं, ਚਾਹੇ ਉਹ ਗਾਂਧੀ ਰੋਡ ਹੈ, ਚਾਹੇ ਮੇਨ ਬਾਜ਼ਾਰ ਹੈ, ਚਾਹੇ ਬੱਸ ਸਟੈਂਡ ਹੈ, ਕੋਟਕਪੂਰਾ ਬਾਈਪਾਸ ਹੈ। ਮੋਗੇ ਦੇ ਹਰ ਕੋਨੇ ਦੇ ਵਿੱਚ ਉਹ ਵਾਟਰ ਮੋਬਾਈਲ ਵਾਟਰ ਟੈਂਕਰ ਜਿਹੜੇ ਉਹ ਲਗਾਏ ਗਏ ਹੈਗੇ ਆ, ਕਿਉਂਕਿ ਗਰਮੀ ਇਸ ਸਾਲ ਵੀ ਜਿਹੜੀ ਆ, ਗਰਮੀ ਜਿਹੜੀ ਬਹੁਤ ਜ਼ਿਆਦਾ ਪੈ ਰਹੀ ਹੈ। ਸਾਡੇ ਜਿਹੜੇ ਸਾਡੇ ਜਿਹੜੀ ਵਲੰਟੀਅਰ ਹੈਗੇ, ਸਾਡੇ ਸਰਪ੍ਰਸਤ ਹੈਗੇ ਜਿਹੜੇ ਰਜਿੰਦਰ ਵਧਵਾ ਜੀ ਤੇ ਚੇਅਰਮੈਨ ਸਾਡੇ ਸਿੰਦਰ ਸ਼ਰਮਾ ਗੁੱਲੂ ਜੀ ਆ, ਵਾ ਸਾਡੇ ਵਾਈਸ ਚੇਅਰਮੈਨ ਸੰਨੀ ਮਨਚੰਦਾ ਜੀ ਆ, ਜ਼ਿਲ੍ਹਾ ਪ੍ਰਧਾਨ ਦੀਪਕ ਬੇਦੀ ਜੀ ਆ, ਅ, ਜਨਰਲ ਸੈਕਟਰੀ ਨਾਨਕ ਚੋਪੜਾ ਜੀ ਆ, ਸਾਡੇ ਸਾਰੇ ਜਿਹੜੇ ਵਲੰਟੀਅਰ ਆ ਸਾਡੇ, ਉਹ ਜਿਹੜੀ ਇਹ ਸੇਵਾ ਨਿਭਾ ਰਹੇ ਆ, ਉਹਨਾਂ ਦੀ ਰਹਿਨੁਮਾਈ ਥੱਲੇ ਜਿਹੜੀ ਸੇਵਾ ਚੱਲੀ ਜਾਂਦੀ ਹੈ। ਦੇਖੋ, ਇਹ सेवा काम हमारा सबसे भाईचारा ਧਰਮ ਰੱਖਿਆ ਮੰਚ ਦਾ ਇਹੀ ਨਾਰਾ ਹੈ। ਇਹ ਸੇਵਾ ਜਿਹੜੀ ਧਰਮ ਰੱਖਿਆ ਮੰਚ ਵੱਲੋਂ ਜਿਹੜੀ ਨਿਭਾਈ ਜਾ ਰਹੀ ਹੈ, ਸਰਦੀਆਂ ਵਿੱਚ ਮਜ਼ਦੂ- ਮਰੀਜ਼ਾਂ ਨੂੰ ਤੇ ਮਜ਼ਦੂਰਾਂ ਨੂੰ ਚਾਹ ਪਿਲਾਈ ਜਾਂਦੀ ਹੈ, ਉਹ ਗਰਮੀਆਂ ਦੇ ਵਿੱਚ ਜਿਹੜੀ ਸਾਰੇ ਸ਼ਹਿਰ ਦੇ ਵਿੱਚ ਜਿਹੜੇ ਰਾਹਗੀਰਾਂ ਨੂੰ ਉਹ ਪਾਣੀ ਪਿਲਾਇਆ ਜਾਂਦਾ ਹੈਗਾ। ਦੇਖੋ, ਸੇਵਾ ਤੋਂ ਵੱਡੇ ਪਾਣੀ ਦੀ ਸੇਵਾ ਕੋਈ ਵੱਡੀ ਸੇਵਾ ਨਹੀਂ ਹੈਗੀ। ਧਰਮ ਰੱਖਿਆ ਮੰਚ ਹਰ ਵਕਤ ਵਕਤ ਤੇ ਆਪਦੀਆਂ ਸੇਵਾ ਨਿਭਾਉਂਦੀ ਹੈ, ਚਾਹੇ ਮਰੀਜ਼ਾਂ ਦਾ ਇਲਾਜ ਹੋਵੇ, ਚਾਹੇ ਮਰੀਜ਼ਾਂ ਨੂੰ ਅ, ਦਵਾਈਆਂ ਹੋਣ, ਚਾਹੇ ਜ਼ਰੂਰਤਮੰਦ ਨੂੰ ਜਿਹੜੇ ਰਾਸ਼ਨ ਹੋਵੇ। ਧਰਮ ਰੱਖਿਆ ਮੰਚ ਜ਼ਰੂਰਤਮੰਦ ਜ਼ਰੂਰਤਮੰਦ ਲੋਕਾਂ ਦੇ ਜਿਹੜਾ ਅ, ਇਲਾਜ ਕਰਵਾਉਂਦੀ ਹੈ ਤੇ ਜ਼ਰੂਰਤਮੰਦਾਂ ਦਾ ਵੀ ਪੂਰਾ ਧਿਆਨ ਰੱਖਦੀ ਹੈ। ਉਹ ਜਿਹੜੀ ਧਰਮ ਰੱਖਿਆ ਮੰਚ ਹੁਣ ਜਿਹੜੀ ਪਾਣੀ ਦੀ ਸੇਵਾ ਜਿਹੜੀ ਆ, ਉਹ ਜਿਹੜੀ ਚੱਲੀ ਜਾ ਰਹੀ ਹੈਗੀ ਆ। ਪਿਛਲੇ ਗਰਮੀਆਂ ਦੇ ਵਿੱਚ ਜਦੋਂ ਸ਼ੁਰੂ ਜਦੋਂ ਗਰਮੀ ਸ਼ੁਰੂ ਹੁੰਦੀ ਹੈ, ਇਹ ਉਦੋਂ ਦੀ ਅ, ਪਾਣੀ ਦੇ ਟੈਂਕਰ ਜਿਹੜੇ ਚਲਾਈ ਜਾ ਰਹੇ ਆ। ਹੁਣ ਤਾਂ ਜਿੰਨਾ ਚਿਰ ਗਰਮੀ ਰਹੂਗੀ, ਉਨਾ ਚਿਰ ਇਹ ਪਾਣੀ ਦੀ ਸੇਵਾ ਸਾਰੇ ਸ਼ਹਿਰ ਦੇ ਵਿੱਚ ਜਿਹੜੀ ਨਿਭਾਈ ਜਾਊਗੀ। ਧਰਮ ਰੱਖਿਆ ਮੰਚ ਆਪਦੀ ਜਿਹੜੀ ਸੇਵਾ ਹੈ, ਨਿਭਾਉਂਦੀ ਰਹੂਗੀ। ਐਵੇਂ ਹੀ ਹਰ ਸਾਲ ਜਿਹੜੀ ਗਰਮੀਆਂ, ਜਦੋਂ ਗਰਮੀ ਆਉਂਦੀ ਆ, ਉਹਦੀ ਪਾਣੀ ਦੀ ਸੇਵਾ ਨਿਭਾਈ ਜਾਂਦੀ ਆ।
ਧਰਮ ਰਕਸ਼ਾ ਦੇ ਮੰਚ ਦੇ ਤੁਸੀਂ ਪ੍ਰਧਾਨ ਹੋ ਤੇ ਸਾਰਾ ਖਰਚੇ ਨੂੰ ਕਿਵੇਂ ਕਿਵੇਂ ਮੈਨੇਜ ਕਰਦੇ ਹੋ?
ਸਾਡੀ ਜਿਹੜੀ ਕਮੇਟੀ ਹੈਗੀ ਆ, ਸਾਡੀ ਕਮੇਟੀ ਹੈ, ਵਧਵਾ ਜੀ ਹੈਗੇ ਆ, ਚੇਅਰਮੈਨ ਹੈਗੇ ਆ ਸਾਡੇ, ਦੀਪਕ ਬੇਦੀ ਜੀ ਆ, ਨਾਨਕ ਚੋਪੜਾ ਜੀ ਆ, ਸਾਡੇ ਹੋਰ ਵੀ ਸਾਡੇ ਵਲੰਟੀਅਰ ਵੀ ਹੈਗੇ ਆ, ਸਾਡੇ ਡੋਨਰ ਵੀ ਹੈਗੇ ਆ। ਪਰ ਅਸੀਂ ਆਪ ਕੋਸ਼ਿਸ਼ ਕਰਦੇ ਹਾਂ ਅਸੀਂ ਆਪਦੇ ਕੋਲ ਪੈਸੇ ਪਾਈਏ। ਦੇਖੋ, ਰੋਜ਼ ਜਿਹੜਾ ਹੈਗਾ ਹਜ਼ਾਰ ਰੁਪਏ ਦੀ ਡੇਲੀ ਬਰਫ਼ ਪੈ ਰਹੀ ਹੈਗੀ ਆ। ਜਿਹੜੀ ਹੁਣ ਬੱਸ ਸਟੈਂਡ ਦੇ ਵਿੱਚ ਗੱਡੀ ਖੜੀ ਹੋ ਗਈ, ਉਹ ਤਿੰਨ ਵਾਰੀ ਭਰਿੰਦੀ ਆ, ਤਿੰਨ ਵਾਰੀ ਉਹ ਸਵੇਰੇ, ਦੁਪਹਿਰੇ, ਸ਼ਾਮੀ ਤਿੰਨ ਵਾਰੀ ਗੱਡੀ ਭਰਿੰਦੀ ਆ। ਕੱਟ- ਉਹ ਉਹਦਾ ਪਾਇਲਟ ਰੱਖਿਆ ਹੈਗਾ, ਪਾਇਲਟ ਜਿਹੜਾ ਉਹਨੂੰ ਗੱਡੀ ਲੈ ਕੇ ਜਾਂਦਾ ਹੈਗਾ, ਉੱਥੇ ਪਾਣੀ ਪਿਆਉਂਦਾ ਹੈਗਾ ਬੱਸ ਸਟੈਂਡ ਦੇ ਵਿੱਚ। ਬੱਸ ਸਟੈਂਡ ਦੇ ਵਿੱਚ ਕਾਫੀ ਬੁਰਾ ਹਾਲ ਹੈ। ਤੁਸੀਂ ਦੇਖਿਆ ਹੋਊਗਾ ਹੁਣ ਪਿੱਛੇ ਜੇ ਰੋਲਾ ਪਿਆ ਸੀ, ਜਿਹੜੇ ਵਾਟਰ ਕੂਲਰ ਸੀ ਬੱਸ ਬੱਸ ਸਟੈਂਡ ਦੇ ਵਿੱਚ ਬੰਦ ਪਏ ਹੋਏ ਸੀ ਪਿਛਲੇ ਕਈ ਸਾਲਾਂ ਤੋਂ, ਜਿਹੜੇ ਉਹ ਖਰਾਬ ਹੋਏ ਪਏ ਸੀ ਤੇ ਉਹਨਾਂ ਨੂੰ ਕੋਈ ਠੀਕ ਨਹੀਂ ਕਰਾ ਰਿਹਾ ਸੀ। ਕਿਉਂ ਨਹੀਂ ਠੀਕ ਕਰਾ ਰਿਹਾ ਸੀ? ਕਿਉਂਕਿ ਅੰਦਰ ਜਿਹੜਾ ਕਾਫੀ ਉਹ ਪਾਣੀ ਦੀਆਂ ਬੋਤਲਾਂ ਵੇਚੀਆਂ ਜਾ ਰਹੀਆਂ ਸੀ। ਉਹ ਠੀਕ ਨਾ ਠੀਕ ਹੋਵੇ, ਉਹ ਜਿਹੜਾ ਦੁਕਾਨਦਾਰ ਆ ਉਹਦਾ ਵਪਾਰ ਬਣਾਇਆ ਹੋਇਆ ਸੀ। ਸਾਡੀ ਧਰਮ ਰੱਖਿਆ ਮੰਚ ਜਦੋਂ ਅਸੀਂ ਪਾਣੀ ਦਾ ਉੱਥੇ ਟੈਂਕਰ ਲਗਾਉਂਦੇ ਸੀ, ਉਹ ਵੀ ਸਾਨੂੰ ਕਹਿੰਦੇ ਸੀ ਤੁਸੀਂ ਇੱਥੇ ਟੈਂਕਰ ਨਾ ਲੈ ਕੇ ਆਇਆ ਕਰੋ, ਸਾਡੀ ਪਾਣੀ ਦੀਆਂ ਬੋਤਲਾਂ ਨਹੀਂ ਵਿਕਦੀਆਂ, ਸਾਡਾ ਸਾਡੇ ਅ, ਅ, ਨਿੰਬੂ ਪਾਣੀ ਨਹੀਂ ਵਿਕਦਾ, ਸਾਡਾ ਆਹ ਨਹੀਂ ਵਿਕਦਾ, ਤੁਸੀਂ ਹੋਰ ਕਿਤੇ ਲਗਾ ਲਿਆ ਕਰੋ। ਦੇਖੋ, ਮੈਂ ਉਹਨਾਂ ਨੂੰ ਪਹਿਲਾਂ ਵੀ ਕਿਹਾ ਸੀ, ਸਾਡਾ ਕੰਮ ਸੇਵਾ ਕਰਨਾ, ਅਸੀਂ ਕੋਈ ਕਮਾਈ ਕਰਨੀ ਆ, ਕਮਾਈ ਤਾਂ ਤੁਸੀਂ ਕਰੀ ਜਾਂਦੇ ਹੋ। ਪਰ ਮੈਂ ਆਪਦੀ ਜਿਹੜੀ